ਨਹੀਂ, ਤੁਹਾਨੂੰ ਬਿਮਾਰੀ ਕੀ ਹੈ? ਤੁਹਾਨੂੰ ਹਟਦੇ ਕਿਉਂ ਨਹੀਂ ਗੇ? ਹੈਂ? ਮੈਂ ਠੋਕਾਂ ਤੁਹਾਡੇ? ਤੁਸੀਂ ਹਟ ਜਾਇਆ ਕਰੋ, ਸਾਰਾ ਦਿਨ ਪੰਗੇ ਲਈ ਜਾਂਦੇ ਰਹਿੰਦੇ ਤੁਸੀਂ।
ਕੀ ਹੈ ਡੈਡੀ?
ਹਾਂ, ਸਾਰਾ ਦਿਨ ਸ਼ਰਾਰਤਾਂ ਹੀ ਕਰਦੇ ਰਹਿੰਦੇ ਤੁਸੀਂ।
ਕੀ ਹੈ ਡੈਡੀ?
ਤੁਹਾਨੂੰ ਕਿਹਾ ਨਾ ਪੰਗੇ ਲਈ ਜਾਇਆ ਕਰੋ ਸਾਰਾ ਦਿਨ।
ਕੁਛ ਨਹੀਂ ਹੁੰਦਾ ਗਾ, ਖੇਡੀ ਤਾਂ ਜਾਂਦੇ।
ਖੇਡੀ ਜਾਂਦੇ ਆ। ਸੱਟ ਵੱਜੂਗੀ ਕਿ ਡਿੱਗ ਡੁੱਗ ਪਾਓਗੇ ਤੇ ਮੁੜ ਕੇ ਫਿਰ ਰੋਵੋਗੇ। ਹਾਂ, ਲੈ।
ਅਰੇ ਓਏ ਬੱਚੀ ਓਏ।
ਟਿਕ ਜੋ, ਮੈਂ ਤੁਹਾਨੂੰ ਕਹੀ ਜਾਨਾ ਵਾਰ ਵਾਰ।
ਨਹੀਂ।
ਕਮਾਲ ਹੋ ਗਈ ਤੁਹਾਡੀ ਯਾਰ ਜਮਾਂ ਹੀ।
ਹਾਂਜੀ, ਓਏ ਨਾ ਬਈ, ਬਾਂਹ ਨਹੀਂ ਫੜਨੀ।
ਕੀ ਬਿਮਾਰੀ ਤੁਹਾਨੂੰ?
ਬਾਂਹ ਨਹੀਂ ਫੜ।
ਆਹ ਤੁਹਾਡੀ ਮਾਂ ਕਿੱਧਰ ਗਈ ਆ? ਉਹਨੂੰ ਕਿਹਾ ਢਾਹ ਨਹੀਂ ਸਕਦੀ ਇਹਨਾਂ ਨੂੰ?
ਬਾਂਹ ਨਾ ਫੜੀ ਬਈ।
ਮੇਰਾ ਕੱਛਾ ਦਿਖੀ ਜਾਂਦਾ।
ਕੱਛਾ ਲਾ।
ਕੀ ਹੋਵੇ?
ਕੱਛਾ ਲਾ।
ਆ ਗੱਲ ਸੁਣ ਜਿਹੜੀ।
ਸਾਲੇ ਨੈਸ਼ ਜੇ ਨਹੀਂ ਤਾਂ।
ਖੜ ਜਾ, ਖੜ ਜਾ, ਓ ਖੜ ਜਾ ਯਾਰ।
ਚੱਕਾਂ ਡੰਡਾ ਮੈਂ?
ਚੱਕ ਲਾ।
ਹੈਂ?
ਚੱਕ ਲਾ।
ਤੁਸੀਂ ਫਿਰ ਇਹਦਾ ਮਤਲਬ ਵੀ ਮੈਨੂੰ ਕੁਛ ਵੀ ਨਹੀਂ ਸਮਝਦੇ ਗੇ।
ਨਹੀਂ ਸਮਝਦੇ।
ਹੈਂ?
ਨਹੀਂ।
ਨਹੀਂ, ਕੋਈ ਇਹਨਾਂ ਨੂੰ ਅਸਰ ਹੀ ਹੈ ਨਹੀਂ ਮੇਰੀ ਗੱਲ ਦਾ। ਹੈਂ?
ਹੈ ਨਹੀਂ ਗਾ।
ਹੈ ਨਹੀਂ ਗਾ। ਨਹੀਂ, ਤੁਹਾਨੂੰ ਬਿਮਾਰੀ ਕੀ ਹੈ? ਤੁਹਾਨੂੰ ਹਟਦੇ ਕਿਉਂ ਨਹੀਂ ਗੇ? ਹੈਂ? ਮੈਂ ਠੋਕਾਂ ਤੁਹਾਡੇ? ਅਰੇ ਦੰਦ ਜੇ। ਟਿਕ ਜਾ ਭੈਣ ਜੋ, ਮੈਨੂੰ ਕੀ ਸਮਝਦੇ?
ਉੱਲੂ ਦੇ ਪੱਠੇ।
ਉੱਲੂ ਦੇ ਪੱਠੇ। ਤੂੰ ਹੁਣ ਇੱਥੇ ਬੈਠੀ ਐ, ਤੈਨੂੰ ਸੁਣਦਾ ਨਹੀਂ ਕੁਛ ਵੀ?
ਮੈਂ ਤੈਨੂੰ ਕੁੱਟ ਦੂੰਗਾ ਫੜ ਕੇ।
ਚੱਲ ਅਸੀਂ ਤੂੰ ਆਪਾਂ
ਕੀ ਸੁਣਨਾ?
ਸੁਣਦਾ ਤੈਨੂੰ? ਉਹ ਜਵਾਕ ਤੈਨੂੰ ਮੈਂ ਕਦੋਂ ਦਾ ਕਹੀ, ਇਹਨਾਂ ਨੂੰ ਢਾਹ ਲਾ ਉਹਨਾਂ ਨੂੰ, ਰੌਲਾ ਕਿਵੇਂ ਪਾਈ ਜਾਂਦੇ ਹੋ, ਸ਼ਰਾਰਤਾਂ ਕਰੀ ਜਾਂਦੇ, ਮੁੜ ਕੇ ਸੱਟ ਵੱਜੂ ਕਿਸੇ ਦੇ।
ਤੂੰ ਹਟਾ।
ਮੈਂ ਢਾਇਆ, ਮੇਰੇ ਆਖੇ ਨਹੀਂ ਹਟੇ ਤੇ ਜੇ ਮੈਂ ਉਹਨਾਂ ਦੇ ਠੋਕ ਤੇ ਨਾ ਡੰਡਾ ਢੂਈ ਚ, ਤੇ ਫਿਰ ਤੂੰ ਹੀ ਚੀਕਾਂ ਮਾਰੇਂਗੀ ਨਾਲੇ।
ਤੇਰੇ ਆਖੇ ਨਹੀਂ ਹਟੇ, ਮੇਰੇ ਆਖੇ ਕਿੱਥੋਂ ਹਟਦੇ?
ਤੇਰੇ ਆਖੇ ਨਹੀਂ ਹਟਦੇ। ਉਹ ਕਿਹੜੇ ਵੇਲੇ ਦੇ ਲੱਗੇ ਵੇ, ਸ਼ਰਾਰਤਾਂ ਕਿਵੇਂ ਕਰੀ ਜਾਂਦੇ ਓ?
ਮੈਂ ਕੀ ਕਰਾਂ, ਲੱਗੇ ਪਏ ਤਾਂ ਫਿਰ ਮੈਨੂੰ ਕੀ ਆ ਕੇ ਦੱਸਦਾ?
ਤੇ ਹੋਰ ਕਿਹਨੂੰ ਦੱਸਾਂ, ਹੈਂ?
ਕਿਉਂ, ਮੈਨੂੰ ਕਿਉਂ ਕਹਿਣਾ?
ਮੈਨੂੰ ਕਿਉਂ ਕਹਿਣਾ? ਜਵਾਕ ਕਿਹਦੇ ਓ?
ਤੇਰੇ ਵੀ ਆ।
ਤੇਰੇ ਵੀ ਆ।
ਆ ਜਾ।
ਮੈਂ ਉਹਨਾਂ ਨੂੰ ਭਗਾਈ ਬਥੇਰੀ ਮਾਰ ਲਈ ਆ, ਉਹਨਾਂ ਨੂੰ ਢਾੜਦੇ ਨਹੀਂ ਪਏ ਗੇ। ਇੱਕ ਵਾਰੀ ਮੈਂ ਫੇਰ ਜਾਨਾ। ਓਏ, ਫੇਰ ਨਹੀਂ ਟਿਕੇ ਤੁਸੀਂ ਨਾ ਜੇ।
ਜਿਹੜੀ ਖੇਡ ਲੈਣ ਦੇ, ਚੱਲ ਯਾਰ।
ਲੈ। ਲੈ, ਹੁਣ ਮੈਂ ਦੱਸ, ਸੁਣ ਲਈਆਂ ਗੱਲਾਂ ਉਹਨਾਂ ਦੀਆਂ, ਕਿਵੇਂ ਬੋਲਦੇ ਅੱਗੋਂ? ਲੈ ਪ੍ਰਸ਼ਾਦ।
ਮੈਂ ਕੀ ਕਰਾਂ? ਜੇ ਜੀ ਕੋਕੋ ਜੇ ਬੱਚੇ ਆ।
ਤੇ ਜੇ ਜੀ ਤੂੰ ਆ, ਤੇਰੇ ਵਰਗੇ ਹੀ ਉਹ ਆ। ਜੇ ਜੀ ਮਾਂ ਤੇ ਉਹ ਜੇ ਗਾਂਹ ਜਵਾਕ।
ਮੈਂ ਤੈਨੂੰ ਕੀ ਕਿਹਾ ਗਾ?
ਮੈਂ ਕੀ ਤੈਨੂੰ ਕਿਹਾ? ਢਾਹ ਨਹੀਂ ਸਕਦੇ ਉਹਨਾਂ ਨੂੰ?
ਮੇਰੇ ਤੋਂ ਨਹੀਂ ਹਟਦੇ।
ਮੇਰੇ ਤੋਂ ਨਹੀਂ ਹਟਦੇ ਇੱਥੇ। ਮੈਨੂੰ ਲੱਗਦਾ ਛਿੱਤਰਾਂ ਦੀ ਘਾਟ ਤੈਨੂੰ ਵੀ ਹੈਗੀ ਆ ਥੋੜ੍ਹੀ ਥੋੜ੍ਹੀ ਲੱਗਦੀ।
ਹੈਗੀ ਛਿੱਤਰਾਂ ਦੀ ਘਾਟ ਨਾਲੇ ਹੋਰ। ਆ ਗਿਆ ਵਿਚਾਰਾ, ਜਦੋਂ ਉੱਥੇ ਨਹੀਂ ਨਾ ਕੋਈ ਵੱਸ ਚੱਲਿਆ ਤਾਂ ਹੁਣ ਇੱਥੇ ਆ ਗਿਆ, ਇਹਨੇ ਆਖਿਆ ਇੱਥੇ ਚੱਲੂਗਾ।
ਇੱਥੇ ਚੱਲੂਗਾ।
ਆ ਗਿਆ ਵਿਚਾਰਾ, ਲੈ ਕੇ ਡੰਡਾ। ਖੜ ਜਾ।
ਮੁੜ ਕੇ ਤਾਂ ਅੱਗੇ ਹੋ ਕੇ ਖੜ ਜਾਏਂਗੀ, ਮੇਰੇ ਜਵਾਕਾਂ ਨੂੰ ਮਾਰਿਆ ਹੈਂ? ਮੁੜ ਕੇ ਤਾਂ ਅੱਗੇ ਹੋ ਜਾਏਂਗੀ ਹੈਂ।
ਕਿਹਦੇ ਜਵਾਕ?
ਜਵਾਕ ਤੇਰੇ, ਹੋਰ ਕਿਹਦੇ?
ਮੈਂ ਕੀ ਨਾਲ ਲੈ ਕੇ ਆਈ ਸੀ?
ਨਾਲ ਲੈ ਕੇ ਆਈ ਤੇ ਮੈਂ ਇਹਨਾਂ ਨੂੰ ਕਿਹੜਾ ਦੱਸ ਗਿਆ ਉੱਥੇ ਜੰਜ ਲੈ ਕੇ ਗਿਆ ਸੀਗੇ ਨਾਲ।
ਜ਼ਬਾਨ ਤਾਂ ਬੜੀ ਚੱਲਦੀ ਆ।
ਜ਼ਬਾਨ ਬੜੀ ਚੱਲਦੀ ਐ।
ਜਿੰਨੀ ਮਰਜ਼ੀ ਚਲਾ।
ਜਦਾਈ ਕਰਨ ਨੂੰ ਤੂੰ ਵੀ 20 ਵਰਗੀ ਆ।
ਹਾਏ ਤਾਂ ਮੈਂ ਬੋਲਦੀ ਨਹੀਂ।
ਹਾਂ ਹਾਂ, ਤੂੰ ਕਾਹਨੂੰ ਬੋਲਦੀ ਆ? ਬੋਲਦੀ ਨਹੀਂ ਅੱਗੋਂ ਕਹਿੰਦੀ।
ਮੈਂ ਆਪਣੇ।